ਆ ਗਏ ਤੁਸੀਂ?
ਹਾਂ ਯਾਰ, ਆ ਗਿਆ।
ਐਂ ਕਾ ਤੂੰ ਦਸ ਜੇ ਬੈਠ ਕੇ ਆ ਕੇ?
ਉਹ ਦਾਸ ਨਾ ਹੋ ਮਤਾ ਯਾਰ, ਹੋਵਾਂਗੀ। ਕਿੰਨੀਆਂ ਵਾਰ ਰਿਪੋਰਟਾਂ ਕਰਾ ਲਈਆਂ ਯਾਰ, ਕਦੇ ਵੀ ਨਹੀਂ ਸਹੀ ਆਏਗੀ। ਉਹੀ ਪੈਸੇ ਲਵਾਈ ਜਾਂਦੀ ਹੁੰਦੀ ਆ।
ਤੁਸੀਂ ਮੇਰੇ ਕਣੀ ਵੀ ਦੇਖ ਲਓ ਫਿਰ, ਮੈਂ ਸਾਰਾ ਦਿਨ ਕੱਲੀ ਰਹਿੰਦੀ ਆ ਘਰ 'ਚ, ਮੈਨੂੰ ਘਰ ਖਾਣ ਨੂੰ ਆਉਂਦਾ ਹੈਗਾ। ਮੇਰਾ ਜਮੀ ਜੀ ਨਹੀਂ ਲੱਗਦਾ ਕੱਲੀ ਦਾ, ਮੈਂ ਕਿੱਥੇ ਜਾਵਾਂ?
ਉਹ ਤੈਨੂੰ ਕਿੰਨੀ ਵਾਰ ਕਿਹਾ ਹੈ ਯਾਰ, ਮੈਂ ਬਾਪ ਨਹੀਂ ਬਣ ਸਕਦਾ ਗਿਆ। ਉਹ ਜਿਨ੍ਹਾਂ ਦੀਆਂ ਔਲਾਦਾਂ ਨਹੀਂ ਹੁੰਦੀਆਂ, ਉਹ ਵੀ ਤਾਂ ਦਿਨ ਕੱਟਦੀ ਨੇ।
ਫਿਰ ਮੇਰੀ ਵੀ ਮਜਬੂਰੀ ਸਮਝੋ ਨਾ ਤੁਸੀਂ, ਮੈਂ ਹੋਰ ਕੰਧਾਂ 'ਚ ਟੱਕਰਾਂ ਮਾਰਾਂ? ਮੇਰਾ ਜੀ ਨਹੀਂ ਲੱਗਦਾ ਇਸ ਘਰ 'ਚ, ਤੁਸੀਂ ਨਹੀਂ ਸਮਝਦੇ ਮੇਰੀ ਮਜਬੂਰੀ।
ਰੌ- ਰੌਲਾ ਪਾ ਦੇ ਸਾਰੇ ਪਿੰਡ 'ਚ ਵੀ ਮੈਂ ਬਾਪ ਨਹੀਂ ਬਣ ਸਕਦਾ ਹੈਗਾ।
ਜਦੋਂ ਮੈਂ ਪਿੰਡ ਵਿੱਚ ਦੀ ਲੰਘਦੀ ਆ ਨਾ, ਸਿਆਣੀ ਬੁੜੀ ਹਰੇਕ ਪੁੱਛਦੀ ਆ ਵੀ ਹਾਂ ਭਾਈ, ਕਦੋਂ ਖੁਸ਼ਖਬਰੀ ਸੁਣਾ ਰਹੀ ਆ, ਕੋਈ ਜਵਾਕ ਨਹੀਂ ਹੋਇਆ, ਕੀ ਗੱਲ ਹੋ ਗਈ? ਮੈਨੂੰ ਪਤਾ ਕਿੰਨੀ ਸ਼ਰਮ ਆਉਂਦੀ ਆ, ਮੈਂ ਕੀ ਕਹਾਂ ਉੱਥੇ?
ਉਹ ਮਾਰਦੇ ਫਿਰਦੇ ਕੇ ਗੋਲੀਆਂ ਮੈਨੂੰ, ਉਹ ਬੁਰਾ ਲੱਗਦਾ ਮੈਂ।
ਮੈਂ ਤੁਹਾਨੂੰ ਐ ਤਾਂ ਨਹੀਂ ਕਹਿੰਦੀ ਹੈਗੀ, ਕਿਸੇ ਹੋਰ ਡਾਕਟਰ ਨੂੰ ਦਿਖਾ ਲਾਂਗੇ, ਕਿਤੋਂ ਹੋਰ ਦਵਾਈ ਲੈ ਲਾਂਗੇ। ਤੁਸੀਂ ਤਾਂ ਹੋਰੇ ਗੱਲਾਂ ਕਰੀ ਜਾਂਦੇ ਹੋ, ਹਰੇਕ ਚੀਜ਼ ਦਾ ਇਲਾਜ ਹੈਗਾ।
ਉਹ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਉਹਨਾਂ ਦੀ ਵੀ ਜ਼ਿੰਦਗੀ ਨਿਕਲਦੀ ਆ।
ਇੱਕ ਔਰਤ ਨਾ ਭੁੱਖ ਤੇ ਸਾਰਾ ਕੁਝ ਕੱਟ ਲੈਂਦੀ ਹੈ, ਗਰੀਬੀ ਵੀ ਕੱਟ ਲੈਂਦੀ ਹੈ, ਪਰ ਔਲਾਦ ਤੋਂ ਬਿਨਾ ਉਹਦਾ ਟਾਈਮ ਨਹੀਂ ਨਿਕਲਦਾ ਹੈਗਾ। ਤੁਹਾਡੀਆਂ ਤਾਂ ਗੱਲਾਂ ਨੇ, ਜਿੰਨੀਆਂ ਮਰਜ਼ੀ ਕਰਾ ਲਓ।
ਆਹੋ, ਮੇਰੇ ਤਾਂ ਗੱਲਾਂ ਨੇ, ਫਿਰ ਮੈਂ ਹੁਣ ਕੀ ਕਰਾਂ ਯਾਰ? ਦੁਖੀ ਕਰ ਲਿਆ ਮੈਂ ਤਾਂ ਆਪ।
ਇਹ ਬੰਦੇ ਨੂੰ ਤਾਂ ਗੁੱਸਾ ਕਰਨਾ ਆਉਂਦਾ, ਆਪਦੀਆਂ ਗਲਤੀਆਂ ਲੁਕਾਉਂਦਾ। ਮੈਂ ਕੀ ਕਰਾਂ, ਮੈਨੂੰ ਤਾਂ ਇਹ ਘਰ ਖਾਣ ਨੂੰ ਆਉਂਦਾ, ਮੈਂ ਤਾਂ ਨਹੀਂ ਇਹਦੇ ਨਾਲ ਰਹਿਣਾ ਹੈਗਾ। ਔਲਾਦ ਤੋਂ ਬਿਨਾਂ ਇਸ ਦੁਨੀਆ 'ਚ ਹੈ ਵੀ ਕੀ? ਜਵਾਕ ਬਿਨਾਂ ਜਮਾ ਜੀ ਨਹੀਂ ਲੱਗਦਾ ਹੈਗਾ। ਕੀ ਕਰਾਂ ਮੈਂ, ਇਹ ਨਹੀਂ ਸਮਝਦਾ ਹੈਗਾ। ਆ ਦੇਖ ਲੈ, ਰੋਟੀਆਂ ਵੀ ਬਣੀਆਂ ਬਣਾਈਆਂ ਐਂ ਰਹਿ ਗਈਆਂ, ਗੁੱਸੇ 'ਚ ਐਂ ਬਾਹਰ ਨਿਕਲ ਗਿਆ। ਇਹਦੇ ਲਵੇ ਤਾਂ ਹੋਰ ਕੋਈ ਕੰਮ ਨਹੀਂ ਹੈਗਾ, ਹਰੇਕ ਗੱਲ ਤੇ ਗੁੱਸਾ, ਹਰੇਕ ਗੱਲ ਤੇ ਗੁੱਸਾ। ਹੁਣ ਤਾਂ ਬਹੁਤ ਟਾਈਮ ਹੋ ਗਿਆ ਇਹਦੇ ਮੂੰਹ ਕਣੀ ਦੇਖਦੀ ਨੂੰ, ਹੁਣ ਤਾਂ ਨਾ ਹੱਦ ਹੋ ਗਈ ਗੱਲਾਂ ਵਾਲੀ। ਆਪਦੀ ਗਲਤੀ ਤਾਂ ਮੰਨਦਾ ਨਹੀਂ, ਕਸੂਰ ਮੇਰੇ 'ਚ ਕੱਢੀ ਜਾਊ। ਹੁਣ ਨਹੀਂ ਮੈਂ ਸਹਿ ਸਕਦੀ ਹੈਗੀ। ਹੁਣ ਤਾਂ ਲੱਗਦਾ ਮੈਨੂੰ ਜੋਰੇ ਦੀ ਗੱਲ ਮੰਨਣੀ ਓ ਪਊਗੀ, ਉਸੇ ਨਾਲ ਹੀ ਗੱਲ ਕਰਦੀ ਆ ਹੁਣ ਤਾਂ ਮੈਂ। ਹੁਣ ਇਹਦੇ ਮੂੰਹ ਕਣੀ ਕਿੰਨਾ ਕੁ ਚਿਰ ਦੇਖੀ ਜਾਊਂਗੀ ਮੈਂ? ਚੱਲ ਮਨਾ, ਕਰ ਗੱਲ ਉਹਦੇ ਨਾਲ। ਜੋਰੇ, ਮੈਂ ਨਾ ਤੇਰੇ ਕੋਲ ਕੰਮ ਆਈ ਆ। ਜਿਹੜੀ ਤੂੰ ਗੱਲ ਕਹੀ ਤੀ ਨਾ, ਉਹ ਗੱਲ ਮੈਂ ਮੰਨਣ ਨੂੰ ਤਿਆਰ ਆ ਹੁਣ। ਮੈਨੂੰ ਉਹੀ ਗੱਲ ਸਹੀ ਲੱਗਦੀ ਆ।
ਆਜੋ, ਅੰਦਰ ਬਹਿ ਕੇ ਗੱਲ ਕਰਦੇ ਹਾਂ।
ਹੁਣ ਦੱਸ ਕੀ ਗੱਲ ਹੈ?
ਮੈਂ ਤਾਂ ਉਹੀ ਗੱਲ ਕਰ ਰਹੀ ਆ ਜੋ ਤੂੰ ਕਿਹਾ ਤੀ ਨਾ, ਉਹੀ ਗੱਲ ਮੈਨੂੰ ਸਹੀ ਲੱਗ ਰਹੀ ਆ ਹੁਣ, ਵੀ ਤੇਰੀ ਗੱਲ ਮੈਨੂੰ ਮੰਨਣੀ ਪਊਗੀ, ਹੋਰ ਤਾਂ ਕੋਈ ਹੱਲ ਹੈ ਨਹੀਂਗਾ।
ਪਹਿਲਾਂ ਆਖਿਆ ਤਾਂ ਹੈਗਾ ਸੀ ਤੈਨੂੰ ਵੀ ਮੰਨ ਲੈ ਗੱਲ, ਤੁਸੀਂ ਕਿਹੜਾ ਮੰਨਦੇ ਹੋ ਗੱਲ?
ਹੁਣ ਤਾਂ ਨਾ ਪਾਣੀ ਸਿਰ ਉੱਪਰ ਦੀ ਲੰਘਣ ਲੱਗ ਗਿਆ, ਹੁਣ ਤਾਂ ਮੈਥੋਂ ਸਿਹਾ ਨਹੀਂ ਜਾਂਦਾ ਹੈਗਾ ਇਹ ਕੁਛ। ਉਹ ਬੰਦੇ ਦੇ ਮੂੰਹ ਕਣੀ ਦੇਖ ਕੇ ਨਾ ਮੈਨੂੰ ਗੁੱਸਾ ਆਉਂਦਾ। ਉਹ ਆਪਦੀ ਗਲਤੀ ਤਾਂ ਮੰਨਦਾ ਨਹੀਂ, ਮੇਰੇ 'ਚ ਗਲਤੀਆਂ ਕੱਢੀ ਜਾਂਦਾ।
ਵੀ ਮੰਨੀ ਹੋਣਾ, ਜੇ ਪਹਿਲੀ ਮੰਨ ਜਾਂਦੀ ਫਿਰ ਕੀ ਹੋ ਜਾਂਦਾ?
ਚੱਲ ਠੀਕ ਹੈ, ਹੁਣ ਮੈਨੂੰ ਤੇਰੀ ਗੱਲ ਮਨਜ਼ੂਰ ਹੈ।
ਚੱਲ ਆਈ ਤਾਂ ਸਹੀ, ਚਾਹੇ ਲੇਟ ਆਈ, ਪਤਾ ਤਾਂ ਲੱਗ ਗਿਆ ਹੁਣ ਤੈਨੂੰ।
ਮੈਨੂੰ ਤੇਰੀ ਗੱਲ ਸਮਝ ਆ ਗਈ।
ਮੈਂ ਤਾਂ ਤੈਨੂੰ ਕਦੋਂ ਦਾ ਸਮਝਾਉਂਦਾ ਸੀਗਾ, ਪਰ ਤੇਰੇ ਅਕਲ 'ਚ ਨਹੀਂ ਬਹਿ ਰਹੀ ਸੀਗੀ। ਹੁਣ ਤਾਂ ਹੁਣ ਵੀ ਸਮਝੀ ਹੋਆ।
ਚੱਲ ਠੀਕ ਹੈ, ਹੁਣ ਮੈਂ ਜਾਣੀ ਆ।
ਮੈਂ ਤਾਂ ਘਰੇ ਵੀ ਨਹੀਂ ਹੈਗਾ ਕੋਈ, ਪਤਾ ਨਹੀਂ ਕਿੱਧਰ ਭੱਗ ਗਈ ਮੰਮੀ। ਆ ਆ ਗਈ। ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋ ਠੀਕ ਹੈ?
ਹੋ ਠੀਕ? ਹਾਂ ਠੀਕ ਠਾਕ। ਕਿੱਧਰ ਭੱਗ ਗਏ? ਮੈਂ ਮੰਮੀ ਨਹੀਂ ਹੈਗਾ ਦੀ ਘਰੇ ਨਾ ਤੂੰ ਤੀ, ਮੈਂ ਤਾਂ ਆ ਕੇ ਗੇਟ ਖੋਲਿਆ।
ਮੈਂ ਤਾਂ ਗੁਆਂਢੀਆਂ ਦੇ ਗਈ ਹੋਈ ਤੀ ਕੰਮ, ਤੂੰ ਕਦੋਂ ਕੁ ਆਇਆ ਤੀ?
ਅੱਛਾ, ਮੈਂ ਆ ਹੁਣੇ ਆਇਆ, ਪੰਜ ਕੁ ਮਿੰਟ ਹੋਏ ਨੇਗੇ।
ਅੱਛਾ ਠੀਕ ਹੈ।
ਅੰਦਰਲਾ ਗੇਟ ਵੀ ਲੱਗਿਆ ਪਿਆ ਸੀਗਾ, ਆ ਗੇਟ ਖੁੱਲਾ ਸੀਗਾ।
ਨਾ ਇਹ ਦੱਸ, ਤੈਂ ਕਿਵੇਂ ਗੇੜਾ ਮਾਰ ਲਿਆ?
ਹਾਂ, ਉਹ ਮੈਂ ਇੱਧਰ ਨਾ ਪੇਪਰ ਦੀ ਤਿਆਰੀ ਜੀ ਕਰਨ ਲੱਗਿਆ ਆ ਪਾਤੜਾਂ, ਤੇ ਉਹਦਾ ਬੈਂਕ ਜੀ ਦਾ ਪੇਪਰ ਸੀਗਾ।
ਅੱਛਾ, ਹਾਂ ਹਾਂ
ਮੈਂ ਕਿਹਾ ਚੱਲ ਦੇਖ ਲਈ ਦੇ ਕੇ।
ਠੀਕ ਹੈ।
ਮੈਂ ਕਿਹਾ ਮਹੀਨਾ ਕੁ ਚੱਲ ਉਰੇ ਰਹਿ ਜੂ। ਮਾਮੇ ਨਾਲ ਹੋਈ ਤੀ ਫੋਨ ਤੇ ਗੱਲ, ਉਹ ਕਹਿੰਦਾ ਆ ਜੀ।
ਹਾਂ
ਤੇ ਕੀ ਕਹਿੰਦੇ ਨੇ, ਮੈਂ ਕਿਹਾ ਚੱਲ ਮਹੀਨਾ ਕਰੂੰ ਮੈਂ ਉਰੇ।
ਚੱਲ ਵਧੀਆ, ਇਹ ਵੀ ਤੇਰਾ ਆਪਦਾ ਘਰ ਹੈ, ਉਰੇ ਰਹਿ ਜਾਏਗਾ ਫਿਰ ਕੀ ਹੈ, ਅਸੀਂ ਵੀ ਤੇਰੇ ਆਪਦੇ ਆਂਗੇ।
ਹਾਂ, ਐ ਆ ਵੀ ਚੱਲ ਉਰੋਂ ਨੇੜੇ ਪੈਂਦਾ ਹੈਗਾ ਤਾਂ ਕਰਕੇ, ਉੱਥੋਂ ਫਿਰ ਦੂਰ ਪੈਂਦਾ ਸੀ।
ਹਾਂ ਹਾਂ ਠੀਕ ਹੈ, ਚੱਲ ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ। ਠੀਕ ਹੈ।
ਹਾਂ, ਚਾਹ ਬਣਾ ਲੈ ਮੰਮੀ।
ਹਾਂ।
ਲੈ ਲੈ, ਬੱਲੇ ਬੱਲੇ,
ਓਹ ਸਤਿ ਸ਼੍ਰੀ ਅਕਾਲ ਮਾਮਾ ਜੀ।
ਭਾਣ ਜਾ ਗਿਆ। ਹੋਰ ਠੀਕ ਆ?
ਹਾਂ ਹਾਂ ਠੀਕ ਠਾਕ ਹੋ, ਤੁਸੀਂ ਦੱਸੋ ਠੀਕ ਹੋ?
ਵਧੀਆ ਵਧੀਆ।
ਕਿੱਧਰ ਗਏ ਸੀਗੇ?
ਉਹ ਮੈਂ ਖੇਤ ਗਿਆ ਸੀਗਾ।
ਅੱਛਾ ਅੱਛਾ, ਠੀਕ ਹੈ।
ਹਾਂ ਹਾਂ। ਕਦੋਂ ਆਇਆ ਸੀ ਫਿਰ?
ਮੈਂ ਆ ਹੋ ਗਿਆ ਅੱਧਾ ਕੁ ਘੰਟਾ ਇਹਨੂੰ।
ਅੱਛਾ,
ਹਾਂ, ਬਸ ਚਾਹ ਚੂਹ ਪੀ ਲਈ ਸੀਗੀ ਮੈਂ।
ਚਾਹ ਚੂ ਪੀ ਲਈ
ਹਾਂ, ਮਾਮੀ ਵੀ ਪਹਿਲਾਂ ਹੈ ਨਹੀਂ ਸੀ ਘਰੇ, ਉਹ ਵੀ ਗਈ ਹੋਈ ਸੀ। ਉਹ ਕਹਿੰਦੀ ਮੈਂ ਇੱਧਰ ਗੁਆਂਢੀਆਂ ਦੇ ਗਈ ਸੀਗੀ।
ਹੈ? ਮਾਮੀ ਚੱਲ ਗਈ ਹੋਊਗੀ, ਹੁਣ ਅੰਦਰ ਹੀ ਆ।
ਹਾਂ ਹਾਂ, ਅੰਦਰ ਹੀ ਆ ਹੁਣ ਤਾਂ।
ਅੱਛਾ
ਹਾਂ, ਚਾਹ ਜੀ ਬਣਾ ਕੇ ਦੇ ਕੇ ਗਈ ਸੀਗੀ, ਹੁਣ ਫੇਰ ਪਤਾ ਨਹੀਂ ਕੀ ਕਰਦੀ ਸੀ ਅੰਦਰ।
ਅੱਛਾ, ਰੋਟੀ ਰੋਟੀ ਖਾ ਲੈਂਦਾ?
ਨਾ, ਰੋਟੀ ਨਹੀਂ ਖਾਂਦੇ, ਹੱਥ ਨਹੀਂ ਖਾਵਾਂਗੇ।
ਚੱਲ ਹੱਥ ਨੇ ਖਾ ਲਈ। ਤੇ ਕੁੱਟ ਕੁੱਟ ਲਾਉਣਾ ਨਾ?
ਹੈਂ, ਨਾ ਮੈਂ ਇੱਧਰ ਲਾਉਂਦਾ ਮਾਮੇ। ਉਹ ਨਾ ਕੋ ਮੈਂ ਤਾਂ ਕਦੇ ਪੀਤੀ ਨਹੀਂ ਗਈ, ਤੈਨੂੰ ਪਤਾ ਫਿਰ ਮੈਂ ਡੈਡੀ ਗਾਲਾਂ ਦਿੰਦਾ, ਉਹ ਕੁੱਟਦਾ।
ਅੱਛਾ, ਲਾਉਂਦਾ ਨੀਗਾ। ਹਾਂ। ਅੱਛਾ, ਚੱਲ ਜਿਹੜਾ ਕੰਮ ਆਇਆ ਧਿਆਨ ਨਾਲ ਕਰੀ ਚੰਗਾ।
ਹੂੰ। ਹਾਂ, ਮੈਂ ਤਾਂ ਪੇਪਰ ਦੀ ਤਿਆਰੀ ਕਰਨਾ, ਮੈਂ ਤਾਂ ਬਸ ਪੜ੍ਹਨ ਜਾਂਦਾ ਸੀ ਅੰਦਰ, ਵੀ ਪੜ੍ਹ ਲਾਂ ਦੋ ਕੁ ਮਿੰਟ।
ਅੱਛਾ, ਚੱਲ ਲੱਗ ਜੇ ਕਿਤੇ ਫਿਰ, ਵਧੀਆ ਗੱਲ ਆ।
ਹੋਰ ਮੈਂ ਚੱਲ ਦੇਖ ਲੈ ਪੇਪਰ ਦੇ ਕੇ ਕਿਤੇ ਚੱਲ ਬਣ ਜੇ ਕੰਮ ਸਾਰਿਆਂ ਨਾਲੋਂ ਵਧੀਆ, ਨੌਕਰੀ ਮਿਲ ਜੂ ਸਰਕਾਰੀ, ਹਨਾ।
ਹਾਂ ਹਾਂ, ਚੱਲ ਪੜ੍ਹ ਲਾ ਫਿਰ।
ਹਾਂ ਚੱਲ ਪਾਣੀ ਜਿਹਾ ਪੀਆਵਾਂ ਮੈਂ, ਆਉਣਾ ਮੈਂ ਅੰਦਰ।
ਹਾਂ।
ਉਹ ਚਾਹ ਚੂ ਲਿਆ ਦੇ। ਹੈਂ?
ਨਾ ਬਾਹਰੋਂ ਆਇਆ, ਚਾਹ ਚੱਕ ਕੇ ਪੀ ਲੈਂਦਾ, ਸਵੇਰ ਵਾਲਾ ਹੀ ਹੈਗਾ।
ਕੀ ਸਵੇਰ ਵਾਲਾ ਯਾਰ, ਐਂ ਕਾਹਨੂੰ ਕਰਦੇ ਹੁੰਦੀ ਹੈਗੀ?
ਨਾ ਉਦੋਂ ਕਿਵੇਂ ਬੋਲਦਾ ਸੀ ਮੈਨੂੰ, ਬਸ ਮੇਰੇ ਨਾਲ ਬੁਲਾਈ ਹੁਣ।
ਯਾਰ ਗੱਲ ਸੁਣ, ਮੇਰਾ ਕਿਹੜਾ ਜੀ ਕਰਦਾ ਐਂ ਬੋਲਣ ਨੂੰ ਹੈ? ਮੇਰੇ ਤਾਂ ਆਪ ਯਾਰ ਮਨ ਜਾ ਖਰਾਬ ਹੋ ਗਿਆ ਤੇ ਇਹ ਗੱਲਾਂ ਜਿਹੀਆਂ ਸੁਣ ਕੇ।
ਨਾ ਫਿਰ ਮੇਰੇ ਕਣੀ ਵੀ ਦੇਖ ਲਿਆ ਕਰੋ ਵੀ ਮੈਂ ਕਿਵੇਂ ਆਪਦਾ ਮਨ ਮਾਰਦੀ ਹੈਗੀ। ਤੁਸੀਂ ਤਾਂ ਆਪਦਾ ਗੁੱਸਾ ਦਿਖਾ ਜਾਂਦੇ ਹੋ, ਮੈਂ ਆਪਦਾ ਗੁੱਸਾ ਕਿਹਦੇ ਤੇ ਕੱਢਾਂ?
ਹੁਣ ਕੱਢ ਲਾ ਮੇਰੇ ਤੇ ਗੁੱਸਾ ਹੈ।
ਮੈਨੂੰ ਨਹੀਂ ਲੋੜ ਹੈਗੀ, ਬਸ ਜਾਓ ਆਪਦਾ ਚਾਹ ਚੱਕ ਕੇ ਪੀ ਲਓ।
ਐਂ ਕਾਹਨੂੰ ਕਰਦੀ ਹੈਗੀ? ਮੰਨ ਜਾ ਹੁਣ, ਤਾਰ ਦੇ ਗੁੱਸਾ ਉਹਦਾ।
ਕੋਈ ਨਾ, ਤਾਰ ਲੂੰਗੀ ਗੁੱਸਾ। ਮੇਰੇ ਕੋਲ ਕੌਣ ਆ ਗੁੱਸਾ ਤਾਰਨ ਨੂੰ? ਤੁਸੀਂ ਤਾਂ ਗੁੱਸਾ ਤਾਰ ਕੇ ਆਪਦਾ ਬਾਹਰ ਲੰਘ ਜਾਂਦੇ ਹੋਗੇ, ਮੇਰੀਆਂ ਕਿਹੜਾ ਸੁਣਦੇ ਹੋਗੇ?
ਹੁਣ ਸੁਣਾ ਦੇ ਫਿਰ।
ਨਾ ਮੈਂ ਨਹੀਂ ਕੁਝ ਵੀ ਸੁਣਾਉਣਾ ਹੈਗਾ। ਚਾਹ ਪੀਣੀ ਹੈ ਨਾ, ਮੈਂ ਲਿਆ ਦਿੰਦੀ ਆ ਜਾ ਕੇ ਚਾਹ।
ਉਹ ਗੱਲ ਸੁਣਨ ਵਾਲੇ ਉਹਨੂੰ ਦੇ ਦੀ ਭਾਣਜੇ ਨੂੰ, ਠੀਕ ਆ?
ਕੋਈ ਨਾ, ਮੈਨੂੰ ਦਿਖਦਾ ਸਾਰਾ ਕੁਝ, ਮੈਨੂੰ ਸਮਝਾਉਣ ਦੀ ਲੋੜ ਨਹੀਂ ਹੈਗੀ।
ਮੰਮੀ,
ਹਾਂ, ਆ ਗਈ।
ਕੀ ਹੋ ਗਿਆ? ਬੜੇ ਖੁਸ਼ ਰਹੇ ਹੋ,
ਨਾ ਕੁਛ ਨਹੀਂ, ਲੈ ਤੂੰ ਚਾਹ ਪੀ ਲੈ।
ਕਿਸੇ ਗੱਲ ਦੀ ਟੈਨਸ਼ਨ ਲੱਗਦੀ ਹੈ ਮੈਨੂੰ।
ਨਾ ਟੈਨਸ਼ਨ ਤਾਂ ਕਾਹਦੀ ਐ, ਇਹ ਤਾਂ ਚੱਲੀ ਜਾਂਦੀਆਂ ਹੁੰਦੀਆਂ ਨੇ, ਤੂੰ ਚਾਹ ਪੀ ਲੈ ਆਪਦੀ।
ਨਹੀਂ, ਫੇਰ ਵੀ ਦੱਸੋ ਤਾਂ ਸਹੀ ਕੀ ਗੱਲ ਹੋ ਗਈ? ਚਾਹ ਤਾਂ ਮੈਂ ਪੀ ਲੂੰ, ਠੰਡੀ ਹੋ ਉਹਨਾਂ ਦੇ।
ਚੱਲ ਚੱਲ, ਜੇ ਤੂੰ ਜ਼ਿਆਦਾ ਪੁੱਛਦਾ ਤਾਂ ਮੈਂ ਤੈਨੂੰ ਦੱਸ ਦਿੰਨੀ ਆ। ਮੈਂ ਨਾ ਤੇਰੇ ਮਾਮੇ ਤੋਂ ਥੋੜੇ ਜਿਹੇ ਪੈਸੇ ਮੰਗੇ ਤੇ ਤੇ ਉਹ ਕਹਿੰਦਾ ਮੇਰੇ ਕੋਲ ਹੈ ਨਹੀਂਗੇ, ਮੈਨੂੰ ਜ਼ਰੂਰੀ ਲੋੜ ਤੀ ਪੈਸਿਆਂ ਦੀ।
ਅੱਛਾ ਅੱਛਾ, ਇਹੋ ਜਿਹੀ ਕੀ ਲੋੜ ਹੋ ਗਈ?
ਹਾਂ।
ਬਸ ਮੈਂ ਤੈਨੂੰ ਦੱਸ ਨਹੀਂ ਸਕਦੀ ਹੈਗੀ, ਮੈਨੂੰ ਲੋੜ ਹੈ, ਬਹੁਤ ਜ਼ਰੂਰੀ ਲੋੜ ਹੈ।
ਕਿੰਨੇ ਕੁ ਪੈਸੇ ਦੀ ਲੋੜ ਹੈ?
ਮੈਨੂੰ ਦਸ ਕੁ ਹਜ਼ਾਰ ਦੀ ਲੋੜ ਹੈ।
ਦਸ ਹਜ਼ਾਰ?
ਹਾਂ।
ਅਤੇ ਵੈਸੇ ਤਾਂ ਪੈਸੇ ਤਾਂ ਇਹ ਮੇਰੀ ਫੀਸ ਵਾਸਤੇ ਸੀਗੇ। ਚਲੋ ਜੇ ਤੁਹਾਨੂੰ ਮਾਮੀ ਜ਼ਿਆਦਾ ਲੋੜ ਆ ਗਈ, ਫਿਰ ਮੈਨੂੰ ਵਾਪਸ ਕਰ ਦਿਓ, ਫਿਰ ਮੈਂ ਭਰ ਦੂੰਗਾ ਠਹਿਰ ਕੇ ਉਹਨਾਂ ਨੂੰ।
ਨਾ ਤੂੰ ਰਹਿਣ ਦੇ, ਤੈਨੂੰ ਲੋੜ ਹੈ ਫੀਸ ਵਾਸਤੇ, ਛੱਡ ਪਰਾਂ, ਮੈਂ ਕਿਤੋਂ ਹੋਰ ਇੰਤਜ਼ਾਮ ਕਰ ਲੂੰਗੀ।
ਨਹੀਂ ਚੱਲ ਕੋਈ ਗੱਲ ਨਹੀਂ, ਤੁਸੀਂ ਲੈ ਲਓ ਅਤੇ ਮੈਂ ਇੰਨੇ ਅੱਧੀ ਫੀਸ ਭਰ ਦੂੰਗਾ, ਇਹ ਬਾਅਦ 'ਚੋਂ ਦੇ ਦਿਓ ਤੁਸੀਂ ਮੈਨੂੰ।
ਤੂੰ ਟੈਨਸ਼ਨ ਨਾ ਲਈ, ਜਦੋਂ ਮੇਰੇ ਕੋਲ ਆ ਗਏ ਨਾ, ਤੇਰੇ ਮਾਮੇ ਨੇ ਮੈਨੂੰ ਦੇ ਦਿੱਤੇ ਪੈਸੇ, ਉਹੀ ਪੈਸੇ ਮੈਂ ਤੈਨੂੰ ਫੜਾ ਦੂੰਗੀ।
ਨਾ ਨਾ ਕੋਈ ਗੱਲ ਨਹੀਂ।
ਬਾਕੀ ਗੱਲ ਹੋਰ, ਤੂੰ ਆਪਦੇ ਮਾਮੇ ਨੂੰ ਨਾ ਦੱਸੀ ਚੰਗਾ ਵੀ ਮੈਂ ਤੇਰੇ ਤੋਂ ਪੈਸੇ ਲਏ ਨੇ।
ਅੱਛਾ, ਨਹੀਂ ਚਲੋ ਕੋਈ ਗੱਲ ਨਹੀਂ, ਮੈਂ ਮਾਮੇ ਨੂੰ ਨਹੀਂ ਦੱਸਦਾ ਅਤੇ ਪਰ ਮੈਨੂੰ ਦੇ ਦਿਓ ਟਾਈਮ ਨਾਲ, ਮੈਂ ਫਿਰ ਫੀਸ ਵੀ ਭਰਨੀ ਹੋਊਗੀ ਨਾ।
ਠੀਕ ਹੈ ਚੰਗਾ, ਨਾ ਤੂੰ ਸੋਚ ਨਾ ਕਰ, ਮੈਂ ਮੋੜ ਦੂੰਗੀ ਪੈਸੇ।
ਇੰਨੇ ਹਾਂ, ਮੈਂ ਇੰਨੇ ਅੱਧੀ ਫੀਸ ਭਰ ਦੂੰ, ਚਲੋ ਹੈਂ।
ਠੀਕ ਹੈ ਚੰਗਾ, ਚੱਲ ਮੈਂ ਤੇਰੇ ਵਾਸਤੇ ਰੋਟੀ ਬਣਾ ਦਿੰਦੀ ਆ, ਖਾ ਕੇ ਵਗ ਜੀ ਫਿਰ ਤੂੰ।
ਚੱਲ ਠੀਕ ਆ ਮਾਮੀ।
ਕਿੰਨਾ ਸੌਖਾ ਇਹਨੂੰ ਬੋਲੇ ਬਣਾਉਣਾ, ਇਹਦੇ ਤੋਂ ਮੈਂ ਕਦੋਂ ਮਰਜ਼ੀ ਪੈਸੇ ਕਢਾ ਸਕਦੀ ਆ। ਮਿੰਟ 'ਚ ਮੇਰੀਆਂ ਗੱਲਾਂ 'ਚ ਆ ਗਿਆ। ਭੁੱਲ ਜਾ ਹੁਣ ਵੀ ਤੇਰੇ ਪੈਸੇ ਮੁੜਨਗੇ। ਹੂੰ, ਜੇ ਤੀਵੀਆਂ 'ਚ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ ਨੇ ਨਾ, ਤੇਰੀ ਮਾਮੀ 'ਚ ਤਿੰਨ ਸੌ ਛਿਆਹਠ ਨੇ। ਹੂੰ।
ਤੁਸੀਂ ਮੇਰਾ ਕੰਮ ਕਰਤਾ?
ਕੰਮ ਤਾਂ ਕਰਤਾ, ਪਹਿਲਾਂ ਤਾਂ ਕੰਮ ਦੀ ਸੋਚ ਹੋ ਗਈ, ਮੇਰੀ ਤਾਂ ਨਹੀਂ ਸੋਚ ਹੈਗੀ ਤੁਹਾਨੂੰ।
ਸੋਚ ਤਾਂ ਤੁਹਾਡੀ ਵੀ ਆ।
ਆਹੋ, ਵੀ ਮੈਂ ਕਿਵੇਂ ਇੰਤਜ਼ਾਮ ਕਰਦੀ ਆ ਤੁਹਾਡੇ ਕੰਮ ਦੀ। ਆ ਲਓ।
ਇੰਤਜ਼ਾਮ ਕਰੋਗੇ ਨਹੀਂ। ਕਿੰਨੇ ਨੇ ਇਹ?
ਐਨੇ ਕੀ ਨੇ ਬਸ, ਹੋਰ ਨਹੀਂ ਹੋਏ ਹੈਗੇ।
ਚਲੋ ਬਹੁਤਾ।
ਨਾ ਸਾਰੀ ਫੜ ਕੇ ਰੱਖ ਲੈ, ਮੈਨੂੰ ਨਹੀਂ ਪੁੱਛਿਆ ਹੈਗਾ ਵੀ ਤੈਨੂੰ ਤਾਂ ਨਹੀਂ ਲੋੜ ਹੈਗੀ।
ਤੁਹਾਨੂੰ ਕੀ ਲੋੜ ਆ?
ਆਹੋ, ਮੈਨੂੰ ਤਾਂ ਕਾਹਨੂੰ ਲੋੜ ਪੈਂਦੀ ਹੈਗੀ। ਫਿਰ ਕਹਿ ਦਿੰਦਾ ਵੀ ਆਹ ਸੂਟ 'ਚ ਸੋਹਣੀ ਲੱਗਦੀ ਆ, ਆਹ ਸੂਟ ਪਾਇਆ ਕਰ।
ਲਓ ਫੜੋ, ਤੁਸੀਂ ਵੀ ਕੀ ਯਾਦ ਰੱਖ ਲਓ, ਇੰਨੇ ਦਾ ਤਾਂ ਆ ਜਾਊਗਾ।
ਨਾ ਇੰਨੇ ਦਾ ਸੂਟ ਆ ਜਾਊਗਾ? ਚੱਲ ਠੀਕ ਹੈ, ਇੰਨੇ ਦਾ ਤਾਂ ਆ ਜਾਊਗਾ।
ਯਾਰ ਅੱਜ ਤਾਂ ਲੱਗਦਾ ਲੇਟ ਹੋ ਗਿਆ ਭੈਣ ਦੇ ਯਾਰ ਦਾ, ਬੱਸ ਵੀ ਲੰਘੂਗੀ। ਐਂ ਤੇ ਤਾਂ ਕੋਈ ਮਿਲਦਾ ਵੀ ਨਹੀਂ ਯਾਰ ਇਹਨਾਂ ਦਾ ਵੀ। ਮਾਮੇ ਨੂੰ ਮੋਟਰਸਾਈਕਲ ਰੱਖਾਂ, ਮੋਟਰਸਾਈਕਲ ਲੈ ਜਾ ਕਰੀਏ। ਆ ਕਿਹਦਾ ਹੋ ਗਿਆ ਫੋਨ? ਹੈਲੋ ਹੈਲੋ, ਹਾਂ ਕਿਵੇਂ ਆ? ਉਹ ਬਸ ਕੁਛ ਨਹੀਂ, ਮੈਂ ਇੱਧਰ ਆ ਰਿਹਾ ਸੀ ਯਾਰ, ਬੱਸ ਹੀ ਦੇਖਦਾ ਜੇ ਮਿਲੂਗੀ, ਭੈਣ ਦਾ ਲੇਟ ਹੋ ਗਿਆ। ਹਾਂ, ਉਹਨਾਂ ਨੇ ਯਾਰ ਮੇਰੇ ਵਾਲੀ ਕਾਪੀ ਵੀ ਚੱਕ ਲਈ। ਅੱਛਾ, ਇੱਕ ਵਜੇ ਲੱਗੂ ਅੱਜ? ਇੰਨਾ ਲੇਟ ਕਿਉਂ ਹੋ ਗਿਆ? ਮੈਂ ਤਾਂ ਯਾਰ ਇੱਧਰ ਵੀ ਆ ਗਿਆ ਸੀ ਤਿਆਰ ਹੋ ਕੇ ਭੈਣ ਦੇ ਯਾਰ ਦਾ। ਚੱਲ ਮੈਂ ਉਰੋਂ ਸਾਢੇ ਬਾਰਾਂ ਵਾਲੀ ਬੱਸ ਤੇ ਚੜ੍ਹ ਜੂੰਗਾ, ਟਾਈਮ ਨਾਲ ਪਹੁੰਚ ਜੂ। ਮੈਨੂੰ ਤਾਂ ਮੈਂ ਚੱਲ ਲੇਟ ਹੋ ਗਿਆ। ਚੱਲ ਵਧੀਆ ਰਹਿੰਦਾ ਫੋਨ ਕਰਤਾ। ਚੱਲ ਠੀਕ ਆ ਬਾਈ। ਹੈਂ, ਮੇਰਾ ਮੇਰੀ ਕਾਪੀ ਚੱਕ ਲਈ ਜਦੋਂ ਆਉਂਦਾ ਹੋਏਗਾ, ਠੀਕ ਆ? ਹਾਂ ਚੱਲ ਠੀਕ ਆ, ਓਕੇ।
ਲੈ ਐਂ ਤਾਂ ਕਹਿੰਦੇ ਬਾਰਾਂ ਵਜੇ ਹੋਊਗਾ। ਚੱਲ ਘਰੇ ਵਗ ਚੱਲਦੇ ਆ ਫਿਰ ਇੰਨੇ ਬੰਦੇ।
ਹੋਰ ਸੁਣਾ ਕੋਈ ਗੱਲਬਾਤ?
ਹੋਰ ਮੈਂ ਕੀ ਸੁਣਾਵਾਂ? ਨਾਲੇ ਇੱਕ ਗੱਲ ਹੋਰ ਆ, ਮੈਨੂੰ ਤਾਂ ਡਰ ਹੀ ਲੱਗੀ ਜਾਂਦਾ ਵੀ ਕੋਈ ਆ ਨਾ।
ਚੱਲ ਠੀਕ ਹੈ ਫਿਰ।
ਠੀਕ ਹੈ।
ਇਹ ਕੌਣ ਸੀ ਮਾਮੀ?
ਇਹ ਤਾਂ ਪਿੰਡ 'ਚ ਹੀ ਤੀਗਾ, ਤੇਰੇ ਮਾਮੇ ਨੂੰ ਮਿਲਣ ਆਇਆ ਤੀ, ਪੈਸੇ ਜੇ ਲੈਣੇ ਤੇ ਉਹ ਘਰੇ ਹੈ ਨਹੀਂ ਤੀ, ਫਿਰ ਮੈਂ ਪੈਸੇ ਫੜਾਤੇ ਉਹਨੂੰ।
ਫਿਰ ਤੇਰੇ ਨਾਲ ਕਿਉਂ ਜੁੜਿਆ ਬੈਠਾ ਸੀਗਾ? ਫਿਰ ਮਾਮੇ ਨਾਲ ਆਉਂਦਾ ਨਾ, ਜੇ ਮਾਮਾ ਹੈ ਨਹੀਂ ਸੀ ਘਰੇ ਫਿਰ ਵਗ ਜਾਂਦਾ।
ਨਾ ਇਹ ਜੀ ਤਾਂ ਕੋਈ ਗੱਲ ਨਹੀਂ, ਤੈਨੂੰ ਭੁਲੇਖਾ ਪਿਆਗਾ, ਉਹ ਤਾਂ ਪਰੇ ਹੀ ਬੈਠਾ ਤੀਗਾ। ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਲੈ ਕੇ ਆਉਣੀ ਆਂਗੀ।
ਆ, ਇੰਨਾ ਟਾਈਮ ਨਹੀਂ ਕਿਸੇ ਨੂੰ ਘਰੇ ਬਿਠਾਈਦਾ ਹੁੰਦਾ ਮਾਮੀ।
ਇਹੋ ਜੀ ਕੋਈ ਗੱਲ ਨਹੀਂ ਹੈਗੀ, ਤੂੰ ਤਾਂ ਜ਼ਿਆਦਾ ਸੋਚੀ ਜਾਂਦਾ ਹੈਗਾ। ਚੱਲ ਬਹਿ ਜਾ ਤੂੰ।
ਮੈਨੂੰ ਫੁੱਦੂ ਬਣਾਉਂਦੀ ਹੈ। ਜਿਹੜਾ ਕੋਈ ਪੈਸੇ ਲੈਣ ਦੇਣ ਆਉਂਦਾ ਉਹ ਐਂ ਥੋੜੂ ਜੁੜ ਕੇ ਬਹਿੰਦਾ ਜਿਵੇਂ ਤੇਰੇ ਨਾਲ ਬੈਠਾ ਸੀਗਾ। ਨਾਲੇ ਮੈਂ ਜਵਾਕ ਨਹੀਂ ਹੈਗਾ ਮਾਮੀ, ਜੇ ਸਮਝਦੀ ਹੋਵੇਂ।
ਹੋ ਹੋ, ਸ਼ੁਕਰ ਹੈ ਬਚ ਗਈ ਅੱਜ ਤਾਂ। ਇਹ ਤਾਂ ਟਾਈਮ ਤੇ ਮੈਨੂੰ ਗੱਲ ਔੜ ਗਈ ਜਿਹੜਾ ਮੈਂ ਬਹਾਨਾ ਲਾਤਾ। ਇੰਨਾ ਡਰ ਤਾਂ ਕਦੇ ਉਹ ਤੋਂ ਨਹੀਂ ਲੱਗਿਆ ਹੈਗਾ ਜਿੰਨਾ ਇਹ ਤੋਂ ਲੱਗਦਾ ਮੈਨੂੰ। ਨਾਲੇ ਇਹ ਤਾਂ ਉਰੇ ਜੰਮਕੀ ਬਹਿ ਗਿਆ, ਜਾਣ ਦਾ ਨਾਂ ਹੀ ਨਹੀਂ ਲੈਂਦਾ। ਕੋਈ ਨਾ ਕੋਈ ਸਕੀਮ ਤਾਂ ਲਾਉਣੀ ਓ ਪਊਗੀ ਇਹਨੂੰ ਕੱਢਣ ਦੀ ਉਰੋਂ, ਐਂ ਤਾਂ ਇਹ ਜਾਂਦਾ ਨਹੀਂ ਉਰੋਂ। ਮੈਨੂੰ ਕੋਈ ਨਾ ਕੋਈ ਸਕੀਮ ਤਾਂ ਲਾਉਣੀ ਓ ਪਊਗੀ ਜਿਹੜਾ ਇਹ ਉਰੋਂ ਵਗ ਜੇ ਤੇ ਇਹ ਕੱਡਾ ਨਿਕਲ ਜੇ। ਲਾਉਣੀ ਆ ਕੋਈ ਨਾ ਕੋਈ ਸਕੀਮ। ਹੂੰ। ਨਾ ਘਰੇ ਆ ਕੇ ਫੋਨ 'ਚ ਵੜ ਜਿਆ ਕਰ, ਮਾੜਾ ਮੋਟਾ ਘਰ ਬਾਰੇ ਵੀ ਸੋਚ ਲਿਆ ਕਰ ਵੀ ਘਰੇ ਕੀ ਕੁਛ ਹੁੰਦਾ ਕੀ ਕੁਛ ਨਹੀਂ ਹੁੰਦਾ, ਉਹ ਵੀ ਪੁੱਛ ਲਿਆ ਕਰ।
ਉਹ ਸਭ ਠੀਕ ਤਾਂ ਹੈਗਾ ਯਾਰ, ਕੀ ਪੁੱਛ ਲਾ ਕਰਾਂ?
ਨਾ ਕੀ ਠੀਕ ਆ? ਆ ਤੇਰਾ ਭਾਣਜਾ ਦੇਖ ਲੈ, ਇਹਨੂੰ ਕੈ ਦਿਨ ਹੋ ਗਿਆ ਇਹਨੂੰ ਇਹਨੂੰ ਭੇਜ ਦੇ ਉਰੋਂ ਹੁਣ।
ਉਹ ਤੈਨੂੰ ਸ਼ਾਇਦ ਦੱਸਿਆ ਨਹੀਂ ਉਹਨੇ, ਉਹ ਦੋ ਤਿੰਨ ਮਹੀਨੇ ਉਰੇ ਰਹੂਗਾ, ਠੀਕ ਆ? ਪੇਪਰਾਂ ਦੀ ਤਿਆਰੀ ਲੱਗ ਰਿਹਾ ਕਰਨਾ।
ਦੋ ਤਿੰਨ ਮਹੀਨੇ ਰਹੂਗਾ?
ਹਾਂ।
ਮੈਨੂੰ ਤਾਂ ਚਾਰ ਦਿਨ ਕੱਢਣੇ ਔਖੇ ਹੋਏ ਪਏ ਨੇ, ਉਹਦੀਆਂ ਹਰਕਤਾਂ ਦੇਖੀਆਂ ਨੇ ਕਹੀ ਜੀਆਂ ਨੇ।
ਕੀ ਹਰਕਤਾਂ ਕਰਦਾ?
ਮੈਨੂੰ ਮਾਮੀ ਨਹੀਂ ਸਮਝਦਾ, ਉਹਦੀ ਤਾਂ ਹਰਕਤਾਂ ਮੈਨੂੰ ਹੋਰੇ ਲੱਗਦੀਆਂ ਨੇਗੀਆਂ।
ਕਿਉਂ? ਓਏ ਤੂੰ ਹੀ ਇਲਜ਼ਾਮ ਨਾ ਲਾਈ ਉਹਤੇ।
ਨਾ ਮੇਰੀ ਗੱਲ ਸੁਣ ਲੈ, ਹੁਣ ਤਾਂ ਆਨੇ ਬਹਾਨੇ ਪਹਿਲੀ ਘਰੇ ਆ ਕੇ ਬਹਿ ਜਾਂਦਾਗਾ, ਪੜਨ ਵੀ ਨਹੀਂ ਜਾਂਦਾ ਹੈਗਾ। ਬਾਹਰ ਨਿਕਲਦਾ ਫੇਰ ਉਹਦੀ ਨਾਲ ਦੀ ਨਾਲ ਘਰੇ ਆ ਜਾਊਗਾ, ਮੇਰੇ ਸਰਾਣੀ ਬੈਠਾ ਰਹਿੰਦਾ ਹੈਗਾ, ਕੰਮ ਵੀ ਨਹੀਂ ਕਰਨ ਦਿੰਦਾ ਹੈਗਾ ਮੈਨੂੰ। ਮੈਨੂੰ ਕਹੂ ਮਾਮੀ ਮੇਰਾ ਜੀ ਨਹੀਂ ਲੱਗਦਾ, ਮੇਰੇ ਨਾਲ ਗੱਲਾਂ ਕਰ ਲੈ।
ਓਏ ਉਹਦਾ ਹਾਸੀ ਮਖੌਲ ਕਰਨ ਦਾ ਸੁਭਾਅ ਹੈਗਾ ਪਹਿਲੇ ਦਿਨ ਤੋਂ, ਚੌੜ ਕਰਦਾ ਹੋਊਗਾ ਤੇਰੇ ਨਾਲ। ਫਿਰ ਕਿੱਡੀ ਗੱਲ ਆ, ਤੂੰ ਤਾਂ ਉਹੀ ਸੀਰੀਅਸ ਹੋ ਕੇ ਬਹਿ ਜਾਣੀ ਆ।
ਮੇਰੀ ਗੱਲ ਸੁਣ ਲੈ ਇੱਕ, ਆਪਦਾ ਹਾਸਾ ਮਜ਼ਾਕ ਨਾ ਆਪਦੇ ਕੋਲ ਹੀ ਰੱਖੇ, ਜਿਹੜਾ ਰਿਸ਼ਤਾ ਨਾ ਉਹੀ ਰੱਖੇ ਮੇਰੇ ਨਾਲ, ਜ਼ਿਆਦੇ ਅੱਗੇ ਵਧਣ ਦੀ ਲੋੜ ਨਹੀਂ ਹੈਗੀ। ਆਖੇ ਮੈਨੂੰ ਕਹਿੰਦਾ ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਮਾਮੀ ਮੈਨੂੰ ਦੱਸ ਦਿਆ ਕਰ, ਮਾਮੇ ਨੂੰ ਵੀ ਨਾ ਕਿਹਾ ਕਰ। ਇੱਕ ਦਿਨ ਤਾਂ ਉਹਨੇ ਮੈਨੂੰ ਪੈਸੇ ਵੀ ਦਿੱਤੇ ਵੀ ਲੈ ਫੜ ਮਾਮੀ ਪੈਸੇ, ਤੈਨੂੰ ਲੋੜ ਹੁੰਦੀ ਹੈ ਰੱਖ ਲੈ ਆਪਦੇ ਲਵੇ।
ਉਹ ਚੱਲ ਉਹਨੇ ਊਂ ਦੇਤੇ ਹੋਣੇ ਪੈਸੇ ਯਾਰ, ਫਿਰ ਕਿੱਡੀ ਗੱਲ ਆ।
ਮੈਂ ਤਾਂ ਤੈਨੂੰ ਸਮਝਾਉਣਾ ਤੀ, ਸਮਝਾਤਾ, ਕੱਲ ਨੂੰ ਮੈਨੂੰ ਨਾ ਕਹੀਂ ਜੇ ਕੋਈ ਗੱਲ ਹੋ ਗਈ। ਉਹਦੀਆਂ ਹਰਕਤਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ, ਜਿੰਨਾ ਛੇਤੀ ਹੋ ਸਕੇ ਨਾ ਉਹਨੂੰ ਉਰੋਂ ਭੇਜ ਦੇ, ਮੈਨੂੰ ਨੀ ਚੰਗਾ ਲੱਗਦਾ ਉਹ।
ਦੇਖ ਐਵੇਂ ਇਲਜ਼ਾਮ ਲਾਇਆ ਕਿਸੇ ਤੇ ਚੰਗਾ ਨਹੀਂ ਹੁੰਦਾ, ਠੀਕ ਆ?
ਨਾ ਮੈਂ ਨਿਆਣੀ ਆ, ਮੈਨੂੰ ਕੁਛ ਦਿਖਦਾ ਨਹੀਂ ਹੈਗਾ?
ਸ਼ਰੀਫ ਆ ਉਹ ਪਹਿਲੇ ਦਿਨ ਤੋਂ, ਇਹੋ ਜਿਹਾ ਹੈ ਨਹੀਂਗਾ।
ਨਾ ਤੀਵੀਂ ਨੂੰ ਨਾ ਗਲਤ ਬੰਦੇ ਦਾ ਤੇ ਸਹੀ ਬੰਦੇ ਦਾ ਉਦੀ ਪਤਾ ਲੱਗ ਜਾਂਦਾ ਵੀ ਹਾਂ ਇਹ ਕਿੱਥੇ ਗੱਲ ਕਰਦਾ। ਤੂੰ ਨਾ ਆਪਦੀਆਂ ਸਲਾਹਾਂ ਆਪਦੇ ਕੋਲ ਹੀ ਰੱਖ, ਤੂੰ ਤਾਂ ਜਿਹੋ ਜਿਹਾ ਬੌਲਾ ਹੈਗਾ ਹੈਗਾ, ਮੈਨੂੰ ਨਾ ਬੋਲੀ ਬਣਾ।
ਨਾ ਜੇ ਇਹ ਗੱਲ ਆ ਨਾ, ਫਿਰ ਮੈਨੂੰ ਸਬੂਤ ਦੇ, ਠੀਕ ਆ?
ਕੋਈ ਨਾ, ਫਿਰ ਤੈਨੂੰ ਸਬੂਤ ਵੀ ਇੱਕ ਦਿਨ ਮਿਲੇ ਜਾਊਗਾ, ਸੋਚ ਨਾ ਕਰ। ਜੇ ਤਾਂ ਨਹੀਂ ਮੰਨਣੀ ਮੇਰੀ ਨਾ ਮੰਨ, ਹੁਣ ਆਪਦਾ ਚੁੱਪ ਕਰਕੇ ਪੈ ਜਾ, ਨਾਲੇ ਕੱਲ੍ਹ ਨੂੰ ਨਾ ਘਰੇ ਰਹਿ ਜੀ, ਆਪਦੇ ਅੱਖੀ ਦੇਖ ਲਈ ਸਾਰਾ ਕੁਛ।
ਚਾਹ ਪੀਣ ਲੱਗ ਗਿਆ ਭਣ ਦੇ?
ਹਾਂ ਮਾਮੇ, ਚਾਹ ਪੀ ਰਿਹਾ ਸੀਗਾ, ਤੈਨੂੰ ਲਿਆ ਕੇ ਦੇਵਾਂ?
ਅੱਛਾ, ਨਾ ਨਾ ਨਾ, ਮੈਂ ਤਾਂ ਆਪੇ ਚੱਕ ਕੇ ਪੀ ਲੂੰਗਾ।
ਕਿਉਂ? ਅੱਛਾ,
ਜਾ ਰਿਹਾ ਫਿਰ ਅੱਜ?
ਅੱਜ ਉੱਥੇ ਟਿਊਸ਼ਨ ਤੇ ਅੱਜ ਨਹੀਂ ਜਾਂਦਾ ਹੈਗਾ,
ਹਾਂ ਹਾਂ। ਕੀ ਗੱਲ, ਬੜਾ ਘਰੇ ਰਹਿਣ ਲੱਗ ਗਿਆ ਅੱਜ ਕੱਲ੍ਹ ਤੂੰ ਹੈ?
ਉਹ ਛੁੱਟੀ ਅੱਜ ਆ। ਉਹ ਮਾਸਟਰ ਨੇ ਕਹਿੰਦਾ ਕੋਈ ਰਿਸ਼ਤੇਦਾਰੀ ਚ ਕੰਮ ਆਗਾ, ਤਾਂ ਕਰਕੇ ਛੁੱਟੀ ਹੈਗੀ।
ਛੁੱਟੀਆਂ ਵੀ ਬੜੀਆਂ ਰਹਿਣ ਲੱਗ ਗਈਆਂ।
ਹੁਣ ਮਾਸਟਰ ਕਰ ਦਿੰਦੇ ਨੇ, ਫਿਰ ਕਿੱਥੇ ਜਾਈਏ, ਤੇ ਤਾਂ ਕਰਕੇ ਰਹਿਣਾ ਪੈਂਦਾ ਘਰੇ।
ਹੂੰ,
ਹੋਰ ਤੂੰ ਕਿੱਧਰ ਚੱਲੇ ਦੀ ਹੁਣ ਤੜਕੀ ਤੜਕੀ?
ਚਲੋ।
ਠੰਡੇ ਬਹੁਤ ਕਰਾ ਰੱਖੀ ਆ।
ਠੰਡ ਕਿਹੜਾ ਮੈਂ ਕਰਾਈ ਹੈਗੀ ਹੈਂ? ਮਸਾਂ ਤਾਂ ਠੰਡ ਹੋਈ ਹੈਗੀ, ਐਤਕੀ ਤਾਂ ਪਾਏ ਵੀ ਬਾਹਲੀ ਰਹੀ ਆ।
ਆਹੋ ਆ ਮਿੱਠਾ ਜ਼ਿਆਦੇ ਪਾਤਾ ਮਾਮੀ ਨੇ ਚਾਹ ਚ।
ਅੱਛਾ, ਤੇ ਗੱਲ ਸੁਣ, ਮੈਂ ਕਹਿੰਦਾ ਸੀਗਾ ਆਹ ਚੱਲ ਉਹ ਤਾਂ ਹੋ ਗਿਆ, ਧੁੰਦ ਬਾਹਲੀ ਪੈਣ ਲੱਗ ਰਹੀ ਹੈਗੀ, ਤੇ ਤੇਰੇ ਪੈਸੇ ਤਾਂ ਨਹੀਂ ਡਿੱਗੇਗੇ?
ਹੂੰ ਇੱਕ ਉਧਰ ਪਾਤਰਾ ਐਕਸੀਡੈਂਟ ਹੋ ਗਿਆ। ਮੇਰੇ ਪੈਸੇ?
ਹਾਂ,
ਨਾ, ਮੇਰੇ ਪੈਸੇ ਤਾਂ ਨੀ ਡਿੱਗੇ ਹੈਗੇ। ਮੈਂ ਤਾਂ ਰੁਪਈਏ ਪੰਜ ਸੌ ਰੱਖਦਾ ਜੇਬ ਚ, ਬਾਲਾ ਤਾਂ ਰੱਖਦਾ ਨਹੀਂ ਮਾਮੇ, ਕੋਈ ਰਸਤੇ 'ਚ ਡਿੱਗ ਡੁੱਗ ਜਾਵੇ, ਮੈਂ ਕਿਹਾ ਤਾਂ ਕਰਕੇ।
ਤੇਰੀ ਮਾਮੀ ਕੋਲੋਂ ਪੈਸੇ ਦੇਖੇ ਸੀ ਯਾਰ ਮੈਨੇ,
ਹੋਣਗੇ, ਬੁੜੀਆਂ ਦਾ ਲੁਕੋ ਕੇ ਰੱਖ ਲੈਂਦੇ ਨੇ, ਤੈਨੂੰ ਪਤਾ।
ਤੇ ਹਾਂ ਮੈਂ ਉਹੀ ਦੇਖ ਰਿਹਾ ਸੀ ਵੀ ਉਹ ਪੈਸੇ ਆਏ ਕਿੱਥੋਂ। ਮੈਂ ਕਿਤੇ ਤੈਂ ਦਿੱਤੇ ਹੋਣੇ ਪੈਸੇ,
ਤੂੰ ਆਪਦੇ ਮਾਮੇ ਨੂੰ ਨਾ ਦੱਸੀ ਚੰਗਾ ਵੀ ਮੈਂ ਤੇਰੇ ਤੋਂ ਪੈਸੇ ਲਏ ਨੇ।
ਮੈਨੂੰ ਲੱਗਿਆ ਤੈਂ ਦਿੱਤੇ ਨੇ ਪੈਸੇ।
ਉਹ ਨਾ ਨਾ ਮਾਮੇ, ਮੈਂ ਕਾਹਨੂੰ ਦੇਣੇ ਪੈਸੇ?
ਅੱਛਾ ਹਾਂ, ਪਰ ਤੇਰੇ ਲਈ ਕਿਹੜਾ ਵਾਧੂ ਆਏ ਨੇ ਪੈਸੇ ਦੇਣ ਨੂੰ।
ਹੋਰ ਮੇਰੇ ਤਾਂ ਆਪ ਥੋੜੀ ਨੇ। ਹੋਰ ਹੋਰ ਹਾਂ, ਚਲ ਠੀਕ ਹੈ ਮਾਮੇ।
ਹੋਰ
ਹੈ ਹਾਂ, ਚੰਗਾ।
ਹਾਂ, ਚੱਲ ਪੜ੍ਹ ਲੈ, ਕੋਈ ਨਾ। ਬੜਾ ਸਿਆਣਾ ਬਣਦਾ, ਕਹਿੰਦਾ ਪੈਸੇ ਨਹੀਂ ਦਿੱਤੇ ਗਏ ਮਾਮੀ ਨੂੰ। ਨਾ ਮਾਮੀ ਕੋਲ ਹੋਰ ਦੱਸ ਕਿੱਥੋਂ ਪੈਸੇ ਆ ਗਏ? ਹਾਂ ਮਾਮੀ, ਪੈਸੇ ਤਾਂ ਤੂੰ ਹੀ ਦਿੱਤੇ ਨੇ ਮੇਰੇ ਸਾਲੇ ਦਿਆ। ਬੜਾ ਝੂਠ ਬੋਲਿਆ, ਕਹਿੰਦਾ ਪੈਸੇ ਮੈਂ ਦਿੱਤੇ ਨਹੀਂ ਹੈਗੇ। ਚੱਲ ਕੋਈ ਨਾ, ਹੁਣ ਮਾਮੀ ਵੀ ਸਬੂਤ ਦੇਊਗੀ ਮੈਨੂੰ। ਚੱਲ ਮੈਨੂੰ ਵੀ ਨਾਲ ਯਕੀਨ ਹੋ ਗਿਆ ਹੁਣ ਤਾਂ, ਗੱਲ ਤਾਂ ਕੋਈ ਹੈਗੀ ਆ ਵਿਚਲੀ।
ਇਹ ਵੀ ਸੁੱਕੇ ਗਿਆ ਹੁਣ, ਇਹਨੂੰ ਵੀ ਲਾ ਕੇ ਅੰਦਰ ਹੀ ਰੱਖਦਾ।
ਕੀ ਕਰੀਏ ਨੇ ਮਾਮੀ?
ਕੁਛ ਨਹੀਂ, ਬਸ ਆ ਕੱਪੜੇ ਜੇ ਲਾ ਰਹੀ ਸੀ। ਆ ਗਿਆ ਤੂੰ?
ਹਾਂ, ਮੈਂ ਤਾਂ ਇੱਧਰ ਗਿਆ ਸੀ ਬਾਰੇ।
ਚੱਲ ਤੂੰ ਬੈਠ, ਮੈਂ ਚਾਹ ਬਣਾ ਦਿੰਨੀ ਆ ਤੇਰੇ ਵਾਸਤੇ।
ਚਾਹ ਤਾਂ ਬਾਅਦ ਚੋਂ ਬਣਾ ਲਈ, ਮੇਰਾ ਕੰਮ ਤਾਂ ਕਰ ਦੇ,
ਹਾਂ, ਕਿਹੜਾ ਕੰਮ?
ਉਹੀ ਜਿਹੜਾ ਤੈਨੂੰ ਕਿਹਾ ਸੀਗਾ। ਹੁਣ ਬਹੁਤ ਦਿਨ ਹੋ ਗਏ, ਐਂ ਕਾਹਤੋਂ ਕਰਦੀ ਆ?
ਉਹੀ ਨਾ ਤੈਂ ਮੈਨੂੰ ਕੀ ਕਿਹਾ ਸੀਗਾ? ਹੋਰੇ ਗੱਲਾਂ ਕਰੀ ਜਾਂਦਾਗਾ ਤੂੰ।
ਹੂੰ
ਮੈਨੂੰ ਕਿਹੜਾ ਕੰਮ ਕਿਹਾ ਸੀ? ਕੱਪੜੇ ਤੇਰੇ ਧੋ ਦਿੰਨੀ ਆ, ਰੋਟੀ ਤੇਰੀ ਬਣਾ ਦਿੰਨੀ ਆ, ਹੋਰ ਤੈਨੂੰ ਕੀ ਚਾਹੀਦਾਗਾ?
ਕਰਦੇ ਮਾਮੀ ਕੰਮ ਮੇਰਾ, ਐਂ ਕਾਹਤੋਂ ਕਰਦੀ ਆਂ? ਜਦੋਂ ਮਾਮੀ ਤੈਨੂੰ ਲੋੜ ਤੀ ਉਦੋਂ ਮੈਂ ਤੇਰੇ ਨਾਲ ਖੜਾ ਸੀ ਨਾ, ਹੁਣ ਮੇਰੇ ਬਾਰੇ ਤੂੰ ਛਾਲ ਮਾਰ ਗਈ, ਐਂ ਕਾਹਤੋਂ ਕਰ?
ਨਾ ਕੀ ਕਰੀ ਜਾਂਦਾ ਤੂੰ? ਮੈਨੂੰ ਨਹੀਂ ਸਮਝ ਆਉਂਦੀ ਤੇਰੀਆਂ ਗੱਲਾਂ ਦੀ ਵੀ ਤੂੰ ਕੀ ਗੱਲ ਕਰੀ ਜਾਂਦਾਗਾ।
ਲੈ ਹੁਣ ਤੈਨੂੰ ਸਮਝੋ ਵੀ ਆਉਣੋਂ ਹਟ ਗਈ ਆ।
ਨਾ ਕੀ ਕੰਮ ਆ ਮੇਰੇ ਸਾਲੇ ਦਾ, ਸ਼ਰਮ ਨਹੀਂ ਆਉਂਦੀ ਤੈਨੂੰ?
ਮੈਂ ਤਾਂ ਪੈਸੇ ਲੈਣੇ ਤੇ ਮਾਮੀ ਤੋਂ।
ਕਿਹੜੇ ਪੈਸੇ? ਆ ਕੀ ਕਰਨ ਲੱਗ ਰਿਹਾ ਸੀ ਤੂੰ?
ਮੈਂ ਕੀ ਕਰਾਂਗਾ? ਮੈਂ ਤਾਂ ਮਾਮੇ ਪੈਸੇ ਹੀ ਮੰਗਣੇ।
ਸਭ ਸੁਣ ਲਿਆ ਮੈਂ, ਠੀਕ ਆ?
ਕੀ ਸੁਣ ਲਿਆ ਤੈਂ?
ਕਿਹੜੇ ਪੈਸੇ ਨਾਲੇ ਹੈ?
ਨਾ ਪਤਾ ਲੱਗ ਗਿਆ ਤੁਹਾਨੂੰ ਕੀ ਹਰਕਤਾਂ ਕਰਦਾ ਇਹ।
ਕਿਹੜੇ ਪੈਸੇ? ਕਿਹੜੇ ਪੈਸੇ ਬੋਲ ਹੁਣ,
ਮੈਂ ਪੈਸੇ ਲੈਣੇ ਸੀ ਮਾਮੀ, ਪੈਸੇ ਦੇ ਦੇ ਮੇਰੇ।
ਕਿਹੜੇ ਪੈਸੇ? ਮੈਨੂੰ ਨਹੀਂ ਸਮਝ ਆਉਂਦੀ ਤੂੰ ਕਿਹੜੀਆਂ ਗੱਲਾਂ ਕਰਦਾ ਹੈਗਾ।
ਬੋਲ ਨਾ। ਬੜਾ ਮੇਰੇ ਸਾਲੇ ਦਾ ਕੁੱਤੇ ਦਾ ਬੀ ਲਿਕੜਿਆ ਤੂੰ। ਉਦੋਂ ਪੁੱਛਿਆ ਸੀ ਤੈਨੂੰ ਪੈਸੇ ਹੈ?
ਉਹ ਮੈਨੂੰ ਆਪੇ ਕਿਹਾ ਮਾਮੀ ਨੇ, ਕਹਿੰਦੀ ਦੱਸੀ ਨਾ ਮਾਮੇ ਨੂੰ।
ਮੈਂ ਕੁਛ ਨਹੀਂ ਕਿਹਾ ਹੈਗਾ ਜੀ, ਮੇਰੇ ਨਾਲ ਕੋਈ ਗੱਲ ਨਹੀਂ ਹੋਈ ਇਹਦੀ।
ਮੈਂ ਤਾਂ ਉਹਦੇ ਕਹਿ ਲੈ ਕੇ ਲੈ ਗਈ, ਕਹਿੰਦੀ ਮੈਨੂੰ ਲੋੜ ਆ ਗਈ।
ਉਹ ਸਾਰਾ ਕੁਛ ਤੂੰ ਝੂਠ ਬੋਲ ਰਿਹਾ, ਠੀਕ ਆ? ਤੂੰ ਫੜਿਆ ਗਿਆ।
ਮੈਂ ਕੋਈ ਨਹੀਂ ਫੜਿਆ ਗਿਆ ਹੈਗਾ।
ਹਾਂ
ਉਦੋਂ ਤੂੰ ਆਪੇ ਤਾਂ ਕਹਿੰਦੀ, ਕਹਿੰਦਾ ਮਾਮੀ ਲਈ ਪੈਸੇ ਨੇਗੇ, ਉਹ ਮੇਰੇ ਤੋਂ ਲੈਤੇ ਤੇ ਨੇ।
ਉਹ ਬਾਹ ਭੋਲਾ ਨਾ ਬਾਹਰ ਮੇਰੇ ਸਾਲੇ ਦਾ, ਨਿਕਲ ਜਾ ਮੇਰੇ ਘਰੋਂ।
ਆਇਆ ਕਿ ਮੈਂ ਮਾਮੀ ਦੱਸਦਾ
ਉਹ ਐਡੀ ਘਟੀਆ ਸੋਚ ਆ ਤੇਰੀ ਭੈਣ ਦੇ ਯਾਰ, ਨਿਕਲ ਜਾਂ ਨਿਕਲ ਮੇਰੇ ਘਰੋਂ।
ਆ।
ਹਾਂ,
ਦੇਖ ਲਿਆ ਤੁਸੀਂ, ਮੇਰੀ ਗੱਲ ਤੇ ਯਕੀਨ ਨਹੀਂ ਕਰਦੇ ਤੇ ਦੇਖ ਲੈ ਕਿਵੇਂ ਲੱਗ ਰਿਹਾ ਸੀ ਕਰਨਾ, ਮੇਰੇ ਕੰਮ ਆ ਜਾ, ਮੇਰੇ ਕੰਮ ਆ ਜਾ।
ਸਵੇਰੇ ਵੀ ਪੁੱਛਿਆ ਸੀ ਮੈਂ ਪੈਸਿਆਂ ਬਾਰੇ ਤੋਂ, ਮੈਨੂੰ ਕਹਿੰਦਾ ਮੈਂ ਤਾਂ ਦਿੱਤੇ ਨਹੀਂ ਹੈਗੇ ਪੈਸੇ।
ਹਾਂਜੀ, ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਮੈਂ ਤਾਂ ਤੁਹਾਨੂੰ ਸਮਝਾਉਣਾ ਸੀ, ਤੁਸੀਂ ਸਮਝ ਗਏ, ਮੇਰੇ ਲਈ ਇੰਨੀ ਬਹੁਤ ਹੈ। ਤੁਸੀਂ ਆਪਦੇ ਅੱਖੀਂ ਦੇਖ ਲਿਆ ਸਾਰਾ ਕੁਛ।
ਚੱਲ ਦਫਾ ਕਰਤਾ। ਹਾਂ।
ਚਲੋ ਠੀਕ ਹੈ, ਆ ਜਾਓ ਅੰਦਰ, ਜਾਣ ਦੋ ਇਹਨੂੰ।
ਐਂ ਦਾ ਯਾਰ ਐ ਨਹੀਂ ਸਮਝ ਆਉਂਦਾ ਹੈਗਾ ਮਾਮੀ ਨੇ ਕਰਿਆ ਐ ਕਿਉਂ। ਨਾਲੇ ਤਾਂ ਮੇਰੇ ਤੋਂ ਉਹਦੇ ਦਸ ਹਜ਼ਾਰ ਰੁਪਏ ਲੈ ਗਈ। ਭੈਣ ਜੇ ਬੇਇੱਜ਼ਤੀ ਕਰਨੀ ਤੀ ਮੇਰੀ, ਮੈਨੂੰ ਘਰੇ ਰੱਖੀ ਕਿਉਂ ਤੀ? ਭੈਣ ਤਾਂ ਗੱਲ ਕੀ ਆ ਯਾਰ ਜਿਹੜੀ ਇਹਨਾਂ ਨੇ ਮੇਰੀ ਇੰਨੀ ਬੇਇੱਜ਼ਤੀ ਕਰੀ। ਮੈਂ ਤਾਂ ਕਰੀ ਕੁਛ ਨਹੀਂ, ਮੈਂ ਤਾਂ ਇਹੀ ਕਿਹਾ ਸੀ ਮੇਰਾ ਕੰਮ ਕਰ ਦੇ। ਭੈਣ ਦਾ ਮਾਮਾ ਗਲਤ ਸਮਝ ਗਿਆ, ਮੇਰੀ ਤਾਂ ਗੱਲ ਹੀ ਨਹੀਂ ਸੁਣੀ। ਮਾਮੀ ਲੱਗਦਾ ਗੇਮ ਖੇਡ ਗਈ ਮੇਰੇ ਨਾਲ। ਭੈਣ ਦਾ ਉਹਦੇ ਤਾਂ ਹੀ ਮੈਨੂੰ ਕਿਹਾ ਸੀ ਵੀ ਮਾਮੇ ਨੂੰ ਦੱਸੀ ਨਾ। ਹੁਣ ਮਾਮਾ ਮੇਰੀ ਸੁਣਦਾ ਕਿੱਥੇ ਹੈਗਾ? ਤਾਂ ਗੱਲ ਕਰਨੀ ਪਊ ਇਹਦੇ ਨਾਲ। ਮਾਮੀ ਤਾਂ ਬਹੁਤ ਚਲਾਕ ਨਿਕਲੀ ਬਾਈ। ਐ ਕਿਵੇਂ ਹੋ ਗਿਆ ਯਾਰ? ਓਹੋ, ਇਹ ਹੋਏ ਤਾਂ ਉਹੀ ਆ ਭੈਣ ਦਾ ਯਾਰ। ਦੇਖ ਨਾ ਲਵੇ ਓਏ, ਇਹ ਜਾਂਦਾ ਕਿੱਧਰ ਆ? ਮੈਂ ਕਹਿਣਾ ਇਹਦੇ ਮਗਰ ਜਾਣ, ਇਹਦੇ ਮਗਰ ਜਾਣ ਦੀ ਕਿੱਧਰ ਜਾ ਕਿੱਧਰ ਰਿਹਾ ਇਹ? ਭੈਣ ਚੋ ਅੱਜ ਫਸੂ। ਇਹ ਉੱਤੇ ਵੀ ਟੱਕਰੇ, ਅੱਜ ਇਹ ਸਾਲਾ ਪਿਛਲੇ ਗੇਟ ਵਿੱਚ ਦੀ ਹੋ ਗਿਆ ਹੈ। ਇਹ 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 ਗਿਆ ਗਿਆ।
ਕੀ ਗੱਲ ਹੈ, ਅੱਜ ਤੇਰਾ ਭਾਣਜਾ ਦਿਖ ਨਹੀਂ ਰਿਹਾ, ਕਿੱਧਰ ਗਿਆ?
ਉਹਦਾ ਤਾਂ ਪੱਤਾ ਆਊਟ ਕਰਤਾ, ਉਹਦੀ ਟੈਨਸ਼ਨ ਨਾ ਲੈ ਹੁਣ ਤੂੰ। ਨਾ ਤੈਂ ਬੜਾ ਲੇਟ ਕਰਤਾ ਅੱਜ ਆਉਣ ਨੂੰ, ਕਦੋਂ ਦਾ ਫੋਨ ਕਰਿਆ ਤੈਨੂੰ ਵੀ ਆ ਜਾ।
ਬਸ ਮੈਂ ਐਂ ਉਲਝ ਜੇ ਗਿਆ ਸੀਗਾ, ਉਹ ਕੋਈ ਬੰਦਾ ਜਿਹਾ ਦੇਖ ਲਿਆ ਸੀ ਮੈਂ, ਉਹਦੇ ਕਰਕੇ ਡਰ ਜਿਹਾ ਹੋ ਗਿਆ ਸੀਗਾ, ਮਹਾ ਪਤਾ ਨਹੀਂ ਕੌਣ ਆ। ਤੈਨੂੰ ਪਤਾ ਆਲੇ ਦੁਆਲੇ ਦੇਖ ਕੇ ਆਉਣਾ ਪੈਂਦਾ ਹੋਣਾ। ਪਹਿਲਾਂ ਤੇਰੇ ਭਾਣਜੇ ਦਾ ਡਰ ਤੀ, ਚੱਲ ਹੁਣ ਤਾਂ ਉਹ ਵੀ ਵਗ ਗਿਆ।
ਹੁਣ ਤਾਂ ਲਾਤੀ ਸਕੀਮ, ਹੁਣ ਨਹੀਂ ਮੁੜ ਕੇ ਆਉਂਦਾ ਉਹ, ਝਾਕਦਾ ਵੀ ਨਹੀਂ ਇੱਧਰ।
ਚੱਲ ਵਧੀਆ ਰਹੀ, ਇਹਦਾ ਕੰਮ ਤੇ ਵਧੀਆ ਕਰਿਆ।
ਹੋਰ ਕਰਨੀ ਤੀ ਫਿਰ, ਤੁਹਾਨੂੰ ਤਾਂ ਨਹੀਂ ਟੈਨਸ਼ਨ ਹੈਗੀ, ਮੈਨੂੰ ਤਾਂ ਟੈਨਸ਼ਨ ਹੈਗੀ ਆ। ਤੁਸੀਂ ਤਾਂ ਇੱਕ ਵਾਰ ਵੀ ਨਹੀਂ ਗੱਲ ਕਰੀ ਹੈਗੀ ਮੇਰੇ ਨਾਲ, ਮੈਂ ਆਪੇ ਸਕੀਮ ਲਾਈ ਹੈਗੀ। ਤੁਸੀਂ ਤਾਂ ਕੋਈ ਗੱਲ ਕਰਦੀ ਨਹੀਂ ਹੈਗੇ ਵੀ ਕੋਈ ਸਲਾਹ ਹੀ ਦੇ ਦੇ ਬੰਦਾ।
ਮੈਨੂੰ ਘਰੋਂ ਕੱਢਿਆ ਮਾਮੀ, ਅੱਛਾ ਇਹਦੇ ਪਿੱਛੇ। ਮੈਂ ਵੀ ਕਹਾਂ ਵੀ ਮੈਂ ਤਾਂ ਸਾਲਾ ਕੁਛ ਕਰੀ ਨਹੀਂ, ਵੀ ਮੈਨੂੰ ਕਿਉਂ ਇਲਜ਼ਾਮ ਲਾ ਤੇ ਏਡੇ ਵੱਡੇ ਮੇਰੇ ਤੇ। ਓਹੋ, ਹੁਣ ਕਹਿੰਦੀ ਪੈਸੇ ਲੈਣੇ ਸੀ, ਹੁਣ ਫਸ ਗਈ ਜਾਲ 'ਚ। ਇਹ ਖਿੱਚ ਫੋਟੋਆਂ।
ਚੱਲ ਵਧੀਆ ਰਹੀ, ਇਹਦਾ ਕੰਮ ਤੇ ਵਧੀਆ ਕੀਤਾ।
ਮੈਂ ਤਾਂ ਕਰਨੀ ਤੀ, ਉਹੀ ਤਾਂ ਗੱਲ ਮੈਂ ਕਹਿ ਰਹੀ ਆਂਗੀ। ਤੁਹਾਨੂੰ ਤਾਂ ਬਸ ਆਉਣ ਦੀ ਟੈਨਸ਼ਨ ਹੈ, ਜਾਣ ਦੀ ਟੈਨਸ਼ਨ ਹੈ। ਮੈਨੂੰ ਕਹਿ ਦਿੰਦੇ ਹੋ ਵੀ ਹਾਂ ਆ ਜਾ ਬਾਹਰ।
ਆ ਗਿਆ ਨਾ ਸਬੂਤ, ਹੁਣ ਹੁਣ ਖੋਲੂ ਮਾਮੇ ਦੀਆਂ ਅੱਖਾਂ। ਮਾਮੇ ਦੀਆਂ ਅੱਖਾਂ ਤੇ ਤਾਂ ਪੱਟੀ ਬੰਨ ਰੱਖੀਆਂ ਨੇ। ਹਾਂ ਚੱਲ ਕੋਈ ਨਹੀਂ, ਕਰ ਲੈ ਜਿਹੜੀਆਂ ਰੀਝਾਂ ਪੂਰੀਆਂ ਕਰਨੀਆਂ ਤਾਂ ਇਹਦੇ ਨਾਲ ਥੋੜਾ ਟਾਈਮ ਆ।
ਤੁਹਾਨੂੰ ਹੋਰ ਕੋਈ ਟੈਨਸ਼ਨ ਹੈ ਹੀ ਨਹੀਂਗੀ ਵੀ ਕਿਵੇਂ ਇਹ ਆਉਂਦੀ ਹੈ, ਕਿਵੇਂ ਮੈਨੂੰ ਬੁਲਾਉਂਦੀ ਹੈ।
ਚੱਲ ਅੰਦਰ ਬਹਿ ਕੇ ਗੱਲ ਕਰਦੇ ਆਂ।
ਆਹੋ, ਹੁਣ ਅੰਦਰ ਬਹਿ ਕੇ ਗੱਲ ਕਰਦੇ ਆ ਜਦੋਂ ਕੋਈ ਗੱਲ ਕਹਿ ਦੇ ਤੁਹਾਨੂੰ।
ਚੱਲ ਦੇਖਦਾ ਮੈਂ, ਦਵਾਈ ਦਿੰਦਾ ਇੱਕ ਸੂਟ, ਵਿਆਹ ਜਾ ਰਿਹਾ, ਚੱਲ ਵਧੀਆ ਦੇਖ ਲੂ।
ਕਰੀਏ ਤਾਂ ਕਿਵੇਂ ਕਰੀਏ? ਮਾਮੇ ਉਹ ਗੱਲ ਤਾਂ ਸੁਣ ਲੈ ਮੇਰੀ। ਮੇਰਾ ਮਾਮਾ ਨਹੀਂ ਹੈਗਾ, ਐਂ ਤੂੰ ਕਰਦਾ।
ਓ ਯਾਰ ਕੀ ਗੱਲ ਸੁਣਾ ਯਾਰ, ਕੀ ਬਾਕੀ ਰਹਿ ਗਿਆ ਹੁਣ?
ਉਹ ਯਾਰ ਮੇਰੀ ਗੱਲ ਤੇ ਯਕੀਨ ਕਾਹਤੋਂ ਨਹੀਂ ਕਰਦਾ ਮਾਮੇ? ਪਹਿਲਾਂ ਤਾਂ ਮੈਂ ਹਰੇਕ ਗੱਲ ਤੇ ਯਕੀਨ ਕਰਦਾ ਸੀਗਾ, ਤੂੰ ਹੁਣ ਮਾਮੀ ਪਿੱਛੇ ਲੱਗ ਗਿਆ ਯਾਰ, ਐਂ ਥੋੜੂ ਹੁੰਦਾਗਾ।
ਚੱਲ ਤੂੰ ਯਾਰ ਪਿੱਛੇ ਨਹੀਂ ਲੱਗਿਆ ਹੈਗਾ, ਠੀਕ ਆ?
ਤੇ ਉਹਦੇ ਪਿੱਛੇ ਆ ਕੇ ਮੈਨੂੰ ਘਰੋਂ ਕੱਢਤਾ।
ਘਰੋਂ ਕੱਢਾ ਨਾ ਤਾਂ ਹੋਰ ਕਰਾਂ ਕੀ ਮੈਂ
ਮੇਰੀ ਮਾਂ ਨੇ ਵੀ ਕਹਿਤਾ ਵੀ ਉਹਨਾਂ ਦੇ ਘਰੇ ਜਾਣਾ ਨਹੀਂ ਹੈਗਾ। ਮੈਂ ਤਾਂ ਰੂਮ ਵੀ ਇੱਥੇ ਰੈਂਟ ਤੇ ਲੈ ਲਿਆ।
ਯਾਰ? ਰਹੀ ਚੱਲ ਫਿਰ ਆਪਦਾ।
ਹਾਂ
ਫਿਰ ਮੈਨੂੰ ਝੂਠ ਕਿਉਂ ਬੋਲਿਆ ਤੈਂ? ਪੈਸੇ ਦਿੱਤੇ ਤੇ ਕਿ ਨਾ?
ਮੈਂ ਮੈਂ ਪੈਸੇ ਦਿੱਤੇ ਤੇ ਗਏ।
ਫੇਰ ਫਸ ਗਿਆ ਸੀ ਕਿ ਨਾ ਤੈਨੂੰ ਫਿਰ ਤੂੰ?
ਉਹ ਫਿਰ ਮੈਨੂੰ ਉਹਦੇ ਮਾਮੇ ਕਹਿੰਦੀ ਤੂੰ ਉਹ ਜਵਾਬ ਦੇ ਦੀ ਵੀ ਮਾਮੇ ਨੂੰ ਕਹਿੰਦੀ ਵੀ ਪੈਸੇ ਦਿੱਤੇ ਨਹੀਂ ਹੈਗੇ। ਮੈਂ ਮੈਂ ਤਾਂ ਕਰਕੇ ਮੁੱਕਰ ਗਿਆ ਸੀਗਾ।
ਉਹ ਮੈਨੂੰ ਉਹ ਮੈਨੂੰ ਪਤਾ ਬਾਈ ਤੂੰ ਝੂਠਾ ਬੰਦਾ, ਠੀਕ ਆ? ਇੰਨਾ ਸ਼ਰਮ ਬੇਸ਼ਰਮ ਬੰਦਾ ਇੰਨਾ ਤੂੰ, ਜਿੰਨਾ ਵੀ ਕਹਿ ਦੇ ਘਟੀਆ ਸੋਚ ਰੱਖਦਾ ਤੂੰ, ਘਰੇ ਬਾੜਨ ਜੋਗਰਾ ਹੈ ਨਹੀਂਗਾ।
ਮੈਂ ਤੂੰ ਮੇਰੀ ਗੱਲ ਤੇ ਯਕੀਨ ਹੀ ਨਾ ਕਰਦਾ। ਆਹ ਦੇਖ ਤੂੰ ਫੋਟੋਆਂ ਦੇਖ, ਖੜ ਚਿੱਤਰ ਭਾਗੀ ਹੁਣ ਮੈਂ ਖਿੱਚ ਕੇ ਲਿਆਇਆ ਸੀਗਾ। ਆਹ ਦੇਖੀ, ਆਹ ਦੇਖ, ਦੇਖ ਲੈ।
ਉਹ ਜਾਣਦਾ ਇਹਨੂੰ ਮੈਂ, ਸਾਡੇ ਪਿੰਡ ਦਾ ਲੈ ਟੋਬਾ ਬਣਾ ਰਿਹਾ ਹੈ, ਉਹਦੀ ਗਰਾਈ ਇਕੱਠੀ ਕਰਨ ਆਇਆ ਹੋਊਗਾ।
ਅੱਛਾ
ਫਿਰ ਕੀ ਇਹਨੂੰ ਚਾਹ ਪਾਣੀ ਦੇਣ ਲੱਗੀ ਹੋਣੀ ਮਾਮੀ ਤੇਰੀ।
ਵਾਹ ਵੇ ਚਾਹ ਪਾਣੀ, ਫਿਰ ਚਾਹ ਪਾਣੀ ਦੇਣਾ ਨਾਲ ਜੋੜ ਜੋੜ ਕੇ।
ਉਹ ਐ ਤਾਂ ਤੂੰ ਐ ਤਾਂ ਹਰੇਕ ਦੀ ਫੋਟੋ ਖਿੱਚ ਕੇ ਲੈ, ਮੈਂ ਕੀ ਯਕੀਨ ਕਰਾਂ ਯਾਰ ਤੇਰੀ ਗੱਲ ਤੇ? ਤੂੰ ਤਾਂ ਝੂਠਾ ਬੰਦਾ ਸਿਰੇ ਦਾ।
ਕਿਉਂ ਝੂਠਾ ਬੰਦਾ ਹੈਗਾ? ਉਦੋਂ ਵੀ ਆਇਆ ਇੱਕ ਦਿਨ ਮੇਰੇ ਹੁੰਦੇ ਹੋਏ, ਉਦੋਂ ਮੈਨੂੰ ਕਹਿੰਦੀ, ਉਦੋਂ ਵੀ ਕਹਿੰਦੀ ਸਭ ਕਰਨਾ, ਪਰ ਮੈਨੂੰ ਐਂ ਦੱਸ ਪਿਛਲੇ ਗੇਟ ਵਿੱਚ ਦੀ ਕੌਣ ਜਾਂਦਾ? ਉਧਰ ਦੀ ਲੈ ਪਿਛਲੇ ਗੇਟ ਵਿੱਚ ਦੀ ਆਇਆ। ਤੂੰ ਐ ਕਰ, ਘਰੇ ਘਰੀਆਂ ਉਹ ਹੁਣੇ ਮੈਂ ਖਿੱਚ ਕੇ ਲਿਆ ਫੋਟੋ।
ਗੱਲ ਸੁਣਾ ਕਰਿਓ।
ਹਾਂ ਚੱਲ ਆ ਘਰੇ ਚੱਲ ਤੂੰ ਮੇਰੇ ਨਾਲ।
ਹੁਣ ਮੈਂ ਤਿੰਨ ਚਾਰ ਦਿਨ ਨਹੀਂ ਆਉਣਾ ਹੈਗਾ, ਮੈਂ ਤਾਂ ਅੱਜ ਵੀ ਬੜੀ ਮੁਸ਼ਕਿਲ ਨਾਲ ਆਇਆ।
ਕਿਉਂ, ਕਾਹਤੋਂ ਨਹੀਂ ਆਉਣਾ ਹੈਗਾ?
ਬਸ ਹੁਣ ਅੱਜ ਵੀ ਬੜੀ ਮੁਸ਼ਕਿਲ ਨਾਲ ਆਇਆ, ਮੈਂ ਜਾਣਾ ਗਾ ਹੁਣ।
ਕਿੱਥੇ ਜਾਣਾ ਇਹ ਜਾ, ਮੈਨੂੰ ਦੱਸੋ ਤਾਂ ਸਹੀ। ਬਸ ਜਾਣਾ ਜਾਣਾ, ਹੋਰ ਕੋਈ ਗੱਲ ਨਹੀਂ।
ਜ਼ਰੂਰੀ ਕੰਮ ਜਾਣਾ ਗਾ, ਕੋਈ ਦੱਸਣ ਵਾਲਾ ਹੁੰਦਾ, ਕੋਈ ਨਹੀਂ ਦੱਸਣ ਵਾਲਾ ਹੁੰਦਾ।
ਨਾ ਮੈਨੂੰ ਐ ਦੱਸੋ ਵੀ ਮੇਥੋਂ ਜ਼ਰੂਰੀ ਕੰਮ ਕਿਹੜਾ ਹੋ ਗਿਆ ਤੁਹਾਨੂੰ?
ਕੋਈ ਜ਼ਰੂਰੀ ਹੈਗਾ ਗਾ।
ਬਸ ਠੀਕ ਹੈ ਫਿਰ, ਆਪਦਾ ਕੰਮ ਹੀ ਜ਼ਰੂਰੀ ਰੱਖੋ, ਮੈਨੂੰ ਨਾ ਜ਼ਰੂਰੀ ਸਮਝਿਓ ਕਦੇ।
ਨਹੀਂ, ਜ਼ਰੂਰੀ ਤਾਂ ਤੁਸੀਂ ਵੀ ਹੋ।
ਬਸ ਰਹਿਣ ਦਿਓ, ਮੈਂ ਨਹੀਂ ਕੋਈ ਗੱਲ ਕਰਨੀ ਹੈਗੀ। ਨਾਲੇ ਮੇਰੀ ਗੱਲ ਸੁਣ ਲਓ ਇੱਕ, ਜੇ ਮੈਨੂੰ ਪਤਾ ਲੱਗ ਗਿਆ ਨਾ ਵੀ ਕਿਸੇ ਹੋਰ ਨਾਲ ਗੱਲਬਾਤ ਕਰੀ ਹੈ, ਨਾਲੇ ਤਾਂ ਉਹਨੂੰ ਜਾਨੋਂ ਮਾਰ ਦੂੰ, ਨਾਲੇ ਸੋਨੂੰ ਮਾਰ ਦੂੰ।
ਨਹੀਂ, ਹੋਰ ਤਾਂ ਕਾਹਨੂੰ ਕੋਈ ਲੱਭਦਾ, ਤੂੰ ਹੀ ਆ ਬਸ ਇੱਕ।
ਆ ਜਾ, ਖੜਕਾ ਗੇਟ, ਖੜਕਾ ਤੂੰ। ਆ ਦੇਖ ਲੈ, ਗੇਟ ਨਹੀਂ ਖੋਲਦੀ, ਉਹਦੇ ਅੱਗੇ ਉਹਦੀ ਖੋਲ ਦਿੰਦੀ, ਬੰਦਾ ਅੰਦਰ ਆ।
ਖੋਲੂ ਖੋਲੂ, ਤੂੰ ਠੰਡ ਰੱਖ।
ਕੋਈ ਨਹੀਂ, ਰੱਖ।
ਸੁਣੋ ਤੁਸੀਂ, ਗੇਟ ਖੜਕ ਰਿਹਾ, ਕੌਣ ਆਇਆ? ਕੌਣ? ਮੈਨੂੰ ਲੱਗਦਾ ਇਹ ਤਾਂ ਨਹੀਂ ਆ ਗਿਆ ਕਿਤੇ।
ਖੜਕਾ ਗੇਟ ਆ।
ਆ ਗੇਟ ਖੋਲੀ।
ਇਹ ਤਾਂ ਇਹੀ ਆ ਗਿਆ, ਇਸ ਟਾਈਮ ਤਾਂ ਕਦੇ ਆਉਂਦਾ ਨਹੀਂ ਹੁੰਦਾ।
ਤੈਂ ਤਾਂ ਮੇਰੀ ਖੇ ਕਰਾਵੇਂਗੀ, ਹੁਣ ਮੈਂ ਦੱਸ ਕਿੱਧਰ ਜਾਵਾਂ? ਮੇਰੀ ਬੇਇੱਜ਼ਤੀ ਕਰਾਵੇਂਗੀ।
ਹੁਣ ਇਹ ਚ ਇਹ ਚ ਮੇਰਾ ਕੀ ਕਸੂਰ ਹੈ?
ਉਹ ਮੈਂ ਆ, ਗੇਟ ਖੋਲ ਦੇ।
ਲੈ, ਚਮਕਦੀ ਵੀ ਨਹੀਂ ਹੈਗੀ ਅੰਦਰ।
ਮੈਂ ਤਾਂ ਆਪ ਫਸ ਗਈ ਤੇਰੇ ਨਾਲ, ਹੁਣ ਕੀ ਕਰਾਂ ਮੈਂ?
ਹੁਣ ਮੈਂ ਪਿਛਲੇ ਗੇਟ ਵਿੱਚ ਦੀ ਲੰਘ ਜਾਣਾ। ਹੋਰ ਹੁਣ ਮੈਂ ਕੀ ਕਰਾਂ?
ਨਾ ਨਾ, ਉਧਰ ਦੀ ਨਾ ਜਾ, ਬਿੱਲਾਂ ਵਿੱਚ ਦੀ ਦੇਖ ਲੂਗਾ। ਤੂੰ ਤਾਂ ਮੈਨੂੰ ਉਦੋਂ ਜਾ ਕੇ ਮਰਵਾਵੇਂਗਾ, ਦੇਖ ਲੂਗਾ ਉਹ ਤੈਨੂੰ।
ਆ ਗੇਟ ਉੱਤੇ ਲੁਕ ਜਾਣਾ, ਆ ਪਰਦਾ ਕਰ ਲੂੰਗਾ।
ਲੈ, ਜਦੋਂ ਉਹ ਗੇਟ ਖੋਲੂਗਾ ਉਹਨੂੰ ਪਤਾ ਨਹੀਂ ਲੱਗੂਗਾ। ਬਸ ਰਹਿਣ ਦੇ ਦੇ ਉੱਲੇ ਨਾ ਲੁਕਾ।
ਹੋਰ ਹੁਣ ਮੈਂ ਕੀ ਕਰਾਂ? ਤੈਂ ਤਾਂ ਮੈਨੂੰ ਫਸਾਤਾ ਮੇਰੇ ਸਾਲੇ ਦੀਏ।
ਅੰਦਰ ਆ ਬੰਦਾ ਹੁਣ, ਤੂੰ ਦੇਖ ਲੈ, ਤਾਂ ਹੀ ਨਹੀਂ ਗੇਟ ਖੋਲਿਆ। ਜੇ ਨਾ ਹੁੰਦਾ ਹੁਣ ਤਾਂ ਫੜਾਕ ਨੇ ਗੇਟ ਖੋਲ ਦਿੰਦੀ। ਦੀਦੀ ਵੀ ਨਹੀਂ ਹੈਗੀ ਵਿਹੜੇ 'ਚ।
ਛੁੱਟ ਤਾਂ ਕਿਤੇ ਲੁਕਣ ਨੂੰ ਜਗ੍ਹਾ ਬਣੀ ਹੈਗੀ।
ਹੁਣ ਤੇ ਹੁਣ ਕਿੱਥੇ ਲੁਕੋਵਾਂ ਮੈਂ ਤੈਨੂੰ? ਆ ਬੈੱਡ ਨੀਚੇ ਵੜ ਜਾ। ਹਾਏ ਹਾਏ,
ਬੈੱਡ ਨੀਚੇ ਵੜਿਆ ਨਹੀਂ ਜਾਂਦਾ ਹੈਗਾ, ਦੂਜੇ ਬੈੱਡ ਨੇ।
ਚੱਲ ਤੂੰ ਮੇਰੀ ਗੱਲ ਸੁਣ, ਉਹ ਮੰਜੇ ਉੱਲੇ ਲੁਕ ਜਾ ਚੱਲ।
ਉਹ ਕੋਈ ਹੋਰ ਜਗ੍ਹਾ ਨਹੀਂ ਹੈਗੀ ਮੇਰੇ ਸਾਲੇ ਦੀ, ਇੱਥੇ ਪਤਾ ਨਾ ਲੱਗ ਜੇ।
ਨਹੀਂ ਪਤਾ ਲੱਗਦਾ।
ਚੱਲ ਤੂੰ ਦੇਖ ਦੇਖ ਬਾਹਰ ਜਾ ਕੇ।
ਬਸ ਠੀਕ ਹੈ, ਹੁਣ ਬੋਲੀ ਨਾ ਕੁਛ। ਓਹੋ, ਟਿੱਕੇ ਖੜਾ ਰਹੀ ਹੁਣ ਉਰੇ। ਚੱਲ, ਜਾਵਾਂ ਗੇਟ ਖੋਲਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ,
ਲਾਈਕ ਵੀ ਕਰਿਓ,
ਕਮੈਂਟ ਵੀ ਕਰਿਓ।
ਸ਼ੇਅਰ ਵੀ ਕਰਿਓ
ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਸਬਸਕ੍ਰਾਈਬਰ। ਤੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਬਾਕੀ ਆਪਦੀ ਆਪਦੀ ਸਲਾਹ ਦਿਆ ਕਰੋ ਵੀ ਅਸੀਂ ਵੀਡੀਓ ਕਿੱਦਾਂ ਦੀ ਬਣਾਈਏ। ਜੇ ਪਸੰਦ ਲੱਗਦੇ ਤਾਂ ਅਸੀਂ ਅਗਲਾ ਪਾਰਟ ਵੀ ਜ਼ਰੂਰ ਲੈ ਕੇ ਆਵਾਂਗੇ।
ਧੰਨਵਾਦ ਜੀ।
ਸਾਡੀ ਟੀਮ ਵੱਲੋਂ ਆਲ ਦਾ ਬੈਸਟ।